ਗੈਸ ਵਾਲੇ ਜਿਹੜੇ ਟੈਂਕਰ ਆਉਂਦੇ ਸੀ ਇਹਦੇ ਪ੍ਰਤੀ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਐਡਮਿਨਿਸਟ੍ਰੇਸ਼ਨ ਦੇ ਕੋਲ ਦੰਦੇ ਰਏ ਪਰ ਸਰਕਾਰ ਸੁੱਤੀ ਰਹੀ ਤੇ ਜਿਸ ਗੱਲ ਦਾ ਇਹਨਾਂ ਨੂੰ ਖਾਸਾ ਸੀ ਉਹ ਖਾਸਾ ਅੱਜ ਪਿਛਲੇ ਸ਼ੁੱਕਰਵਾਰ ਉਹ ਭਿਆਨਕ ਰੂਪ ਧਾਰਨ ਕਰਕੇ ਐਸਜੀਪੀਸੀ ਪ੍ਰਧਾਨ ਹਰਜੀਤ ਸਿੰਘ ਧਾਮੀ ਅੱਜ ਮੰਡਿਆਲਾ ਪਹੁੰਚੇ ਜਿੱਥੇ ਉਹਨਾਂ ਨੇ ਹਾਦਸੇ ਵਿੱਚ ਮ੍ਰਿਤਕਾ ਦੇ ਪਰਿਵਾਰ ਨਾਲ ਮਿਲ ਕੇ ਦੁੱਖ ਸਾਂਝਾ ਕੀਤਾ ਤਾਂ ਮੀ ਉਥੇ ਮਾਲੀ ਨੁਕਸਾਨ ਦਾ ਜਾਇਜ਼ਾ ਵੀ ਲੈਣ ਪਹੁੰਚੇ ਤੇ ਪ੍ਰਸ਼ਾਸਨ ਵੱਲੋਂ ਕੀਤੀਆਂ ਅੰਗਲੀਆਂ ਨੂੰ ਵੀ ਉਜਾਗਰ ਕੀਤਾ ਸਰਕਾਰ ਵੱਲੋਂ ਮ੍ਰਿਤਕਾ ਦੇ ਪਰਿਵਾਰਾ ਲਈ ਕੋਸ਼ਿਸ਼ ਕੀਤੇ ਗਏ 2 ਲੱਖ ਰੁਪਏ ਦੇ ਮੁਆਵਜ਼ੇ ਨੂੰ ਉਹਨਾਂ ਨੇ ਬਹੁਤ ਘੱਟ ਦੱਸਿਆਏ ਦੇਖੋ ਵੱਡਾ ਵੱਡਾ ਦੁਕਾਨ ਤੇ ਆ ਇਹ ਉਹ ਦੁਕਾਨ ਦੋ ਤਰ੍ਹਾਂ ਦੇ ਨਾਲ ਆ ਇਕਦਾ ਹੁੰਦਾ ਜਿਹੜਾ ਹੈ ਉਹ ਸੈਵਨ ਦਿਖਾਤ ਹੋਣਾ ਇੱਕ ਇਹ ਵੀ ਜਿਹੜਾ ਜਾਣਬੁੱਝ ਕੇ ਹੋ ਜਾਣਾ ਇਹ ਤੋਂ ਦੇ ਜਿਹੜੇ ਲੋਕ ਆ ਉਹ ਲੰਬੇ ਸਮੇਂ ਤੋਂ ਇਹ ਗੈਸ ਵਾਲੇ ਜਿਹੜੇ ਟੈਂਕਰ ਆਉਂਦੇ ਸੀ ਇਹਦੇ ਪ੍ਰਤੀ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਐਡਮਿਨਿਸਟ੍ਰੇਸ਼ਨ ਦੇ ਕੋਲ ਦਿੰਦੇ ਰਹੇ ਪਰ ਸਰਕਾਰ ਸੁੱਤੀ ਰਹੀ ਤੇ ਜਿਸ ਗੱਲ ਦਾ ਇਹਨਾਂ ਨੂੰ ਖਾਸਾ ਸੀ ਉਹ ਖਾਸਾ ਅੱਜ ਪਿਛਲੇ ਸ਼ੁੱਕਰਵਾਰ ਉਹ ਭਿਆਨਕ ਰੂਪ ਧਾਰਨ ਕਰਕੇ ਜਿੱਥੇ ਇਹਨਾਂ ਦੇ ਕਾਰਨ ਦੇ ਜੀਵਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਸੱਤ ਕੈਜੂਐਲਟੀਆਂ ਹੋ ਗਈਆਂ ਤੇ ਨਾਲ ਦੀ ਨਾਲ ਆ ਦੇਖਦੇ ਖੰਡਰ ਬਣ ਗਏ ਜਿਦਾ ਬੰਬਾਰਡਮੈਂਟ ਹੋਈ ਹੁੰਦੀ ਆ ਉਹ ਤੋਂ ਵੀ ਜ਼ਿਆਦਾ ਇਹ ਸਾਰਾ ਨੁਕਸਾਨ ਹੋਇਆ ਤੇ ਮੈਂ ਕਿਉਂਕਿ ਕੁਝ ਦਿਨ ਪੰਜਾਬ ਤੋਂ ਬਾਹਰ ਸੀ ਤੇ ਰਾਤ ਮੈਂ ਆਇਆ ਸੀ ਤੇ ਮੈਂ ਆਪਣਾ ਮੌਰਲ ਤੌਰ ਦੇ ਤੇ ਕਿਉਂਕਿ ਮੇਰਾ ਹਲਕਾ ਵੀ ਪੈਂਦਾ ਤੇ ਮੈਂ ਮੌਰਲੀ ਇਹਨਾਂ ਲੋਕਾਂ ਦੇ ਨਾਲ ਦੁੱਖ ਦੇ ਵਿੱਚ ਸਰੀਕ ਵੀ ਜਿੱਥੇ ਹੋਇਆ ਤੇ ਉੱਥੇ ਮੈਂ ਇਹਨਾਂ ਦੀ ਵਿਥਿਆ ਵੀ ਸੁਣੀ ਆ ਕਿਉਂਕਿ ਜੇ ਘਰ ਦੇ ਜੀ ਹੋਣ ਤੇ ਕਾਰੋਬਾਰ ਮੁੜ ਕੇ ਸਥਾਪਿਤ ਕਰ ਲੈਂਦੇ ਆ ਪਰ ਘਰ ਦੇ ਜੀ ਵੀ ਗਏ ਤੇ ਨਾਲ ਕਾਰੋਬਾਰ ਵੀ ਗਿਆ ਇਹ ਬੜੀ ਵੱਡੀ ਇੱਕ ਸਮੱਸਿਆ ਹੈ ਆਉਣ ਦੇ ਦਿਨਾਂ ਦੇ ਵਿੱਚ ਵੀ ਇਹਨਾਂ ਨੇ ਵਿਚਾਰਿਆਂ ਨੇ ਉਹ ਸਾਰੀਆਂ ਫੇਸ ਕਰਨੀਆਂ ਪਰ ਸਰਕਾਰ ਦੇ ਪਾਰਟ ਦੇ ਉੱਤੇ ਮੈਂ ਸਮਝਦਾ ਬੜੀ ਵੱਡੀ ਅਣਖੀ ਇਸ ਕਾਰਜ ਦੀ ਆ ਕਿਉਂਕਿ ਸਾਵਧਾਨੀ ਦੇ ਕੰਮ ਆ ਕਰਦੇ ਤੇ ਉਹ ਜਿਹੜਾ ਖਾਸਾ ਸੀ ਉਹ ਅੱਜ ਮੈਂ ਸਮਝਦਾ ਉਹ ਲੋਕਾਂ ਨੂੰ ਅੱਜ ਹੋਣੀ ਬਣ ਕੇ ਟਕਰਿਆ ਸੋ ਬਹੁਤ ਵੱਡਾ ਇੱਕ ਤਖਾਣ ਤੇ ਆ ਦੇਖੋ 2 ਲੱਖ ਰੁਪਇਆ ਤੋਂ ਘੱਟ ਮਾਤਰ ਸਰਕਾਰ ਲਈ ਕੁਝ ਵੀ ਨਹੀਂਗਾ ਕਿਉਂ ਕੁਝ ਨਹੀਂਗਾ ਕਿ ਇਹਨਾਂ ਦਾ ਦੋਹੇ ਤਰ੍ਹਾਂ ਤੇ ਮਾਲੀ ਵੀ ਤੇ ਜਾ ਜਿਹੜਾ ਆ ਜੀ ਕਰਕੇ ਵੀ ਦੋਏ ਪਾਸੇ ਨੁਕਸਾਨ ਹੋ ਗਿਆ। ਸੋ ਸਰਕਾਰ ਨੂੰ ਜੇਰਾ ਕਰਕੇ ਇਹਨਾਂ ਦੀ ਮਾਲੀ ਸਹਾਇਤਾ ਵੱਡੇ ਪੱਧਰ ਤੇ ਕਰਨੀ ਚਾਹੀਦੀ ਆ। ਕਿਉਂ ਵੱਡੇ ਪੱਧਰ ਤੇ ਕਰਨੀ ਚਾਹੀਦੀ ਆ ਕਿਉਂਕਿ ਇਹ ਜੋਖਿਮ ਹੋਇਆ ਇਹ jaan ਪੁੱਜ ਕੇ ਮੈਂ ਸਮਝਦਾ ਅਣਗਹਿਲੀ ਆ ਕਿ ਕੋਈ ਵੀ ਸਰਕਾਰ ਕੋ ਸ਼ਿਕਾਇਤ ਕਰਦੇ ਸੀ ਉਹ ਸ਼ਿਕਾਇਤ ਦਾ ਕੋਈ ਅਸਰ ਨਹੀਂ ਹੋਇਆ। ਤੇ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਫੇਰ ਬਾਤੋ ਬਾਦ ਇਹਨਾਂ ਨੂੰ ਜਿਹੜਾ ਆ ਉਹ ਮੁਆਵਜ਼ਾ ਦਿੱਤਾ ਜਾਵੇ 2 ਲੱਖ ਰੁਪਏ ਤੇ ਕੁਝ ਵੀ ਨਹੀਂ ਕਰ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀ ਤਾਂ ਹਰ ਆਫਤਾ ਦੇ ਸਮੇਂ ਇੱਕ ਮਦਦ ਦਾ ਹੱਥ ਬਣ ਕੇ ਖੜੇ ਹੋਏ ਅੱਜ ਇਸ ਏਰੀਆ ਦੇ ਵਿੱਚ ਆਇਓ ਇੱਥੇ ਨਹੀਂ ਦੇਖੋ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਵੇਲੇ ਕੋਈ ਆਫਤਾ ਹੋਵੇ ਉੱਥੇ ਜਾ ਕੇ ਟੰਦ ਬਣ ਕੇ ਖੜਦੀ ਆ ਆ ਪਿੱਛੇ ਹੁਣ ਹੜ੍ਹ ਚੱਲ ਰਹੇ ਆ ਉਹ ਹਾਲੇ ਪਰਵਾਈ ਨਹੀਂ ਹੋ ਰਹੀ ਤਾਂ ਸਾਤਾ ਆਸਾ ਵੱਡਾ ਵਾਪਰ ਗਿਆ ਤੇ ਮੈਂ ਮੌਕਾ ਵੀ ਆ ਕੇ ਇੱਥੇ ਦੇਖਿਆ ਪਰਿਵਾਰਾਂ ਦੇ ਜੀਆਂ ਨੂੰ ਵੀ ਮਿਲਿਆ ਤੇ ਮੈਂ ਕਿਉਂਕਿ ਹੌਲੀ ਹੌਲੀ ਇਹਨਾਂ ਦਾ ਦੁੱਖ ਜਿਹੜਾ ਆ ਉਹ ਘਟਣਾ ਆ ਐਟ ði ਸਟੇਜ ਜਿਹੜੇ ਮਰਤਕ ਆ ਸੱਤ ਕੈਜੂਐਲਟੀ ਦੇ ਉਹਨਾਂ ਨੂੰ ਤਾਂ ప్రతి ਪਰਿਵਾਰ ਦੇ 1.5 ਲੱਖ ਰੁਪਈਆ ਤੇ ਜਿਹੜੇ ਫਟੜੇ ਆ ਉਹਨਾਂ ਨੂੰ 50-50 ਹਜ਼ਾਰ ਰੁਪਈਆ ਤੁਰੰਤ ਤੇ ਬਾਕੀ ਫੇਰ ਇਹਨਾਂ ਨਾਲ ਬੈਠ ਕੇ ਸਾਰਾ ਗੁਰਮਤਾ ਕਰਾਂਗੇ ਕਿਉਂਕਿ ਨੁਕਸਾਨ ਵੱਡਾ ਆ ਪੈਸਾ ਤਾਂ ਇਹਨਾਂ ਦੇ ਮੈਂ ਸਮਝਦਾ ਅੱਜ ਕੁਝ ਵੀ ਨਹੀਂ ਗਾ ਤਬਰ ਦੇ ਜੀ ਦਾ ਚਲੇ ਜਾਣਾ ਉਹਦਾ ਕੋਈ ਮੁੱਲ ਨਹੀਂ ਹੁੰਦਾ ਪਰ ਫਿਰ ਵੀ ਮਾਲੀ ਤੌਰ ਦੇ ਉੱਤੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਦੁੱਖ ਦੇ ਵਿੱਚ ਲੋਕਾਂ ਨਾਲ ਖੜੀ ਹੁੰਦੀ ਆ ਤੇ ਮੈਂ ਵੀ ਅੱਜ ਦੁੱਖ ਦੇ ਵਿੱਚ ਵੀ ਸਹਿਯੋਗ ਹਾਂ ਤੇ ਯਾਤੀ ਤੌਰ ਦੇ ਉੱਤੇ ਤੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਤੁਰੰਤ ਜਿਹੜੀ ਆ ਉਹ ਮਾਲੀ ਸਹਿਤਾ ਜਿਹੜੀ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਐਪਲੀਕੇਸ਼ਨ ਲਿਖ ਕੇ ਦੇ ਦੇਣ ਕਿਉਂ ਇਹਨਾਂ ਨੂੰ ਭੇਟ ਕਰਤੀ ਜਾਊਗੀ